ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali dal ਦੇ ਵਿੱਚ ਨਵਾਂ ਘੜਮੱਸ ਪੈ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ 2024 ਦੇ ਵਿੱਚ ਕਿ ਦੋਨਾਂ ਧੜਿਆਂ ਨੂੰ ਇੱਕ ਮਿੱਕ ਹੋ ਕੇ ਸ਼੍ਰੋਮਣੀ Akali dal ਦੀ ਬਿਹਤਰੀ ਲਈ ਕੰਮ ਕਰਨੇ ਪੈਣਗੇ, ਕਦਮ ਨਾਲ ਕਦਮ ਅਤੇ ਮੋਢੇ ਨਾਲ ਮੋਢਾ ਮਿਲਾ ਕੇ। ਨਾ ਕੋਈ ਬਾਗੀ ਧੜਾ ਹੈ, ਨਾ ਕੋਈ ਦਾਗੀ ਧੜਾ ਹੈ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਦੇ ਹੁਕਮ ਸੀ, ਲੇਕਿਨ ਨਾ ਤਾਂ ਬਾਗੀ ਧੜੇ ਨੇ ਮੰਨਿਆ, ਨਾ ਦਾਗੀ ਧੜੇ ਨੇ ਮੰਨਿਆ, ਕਿਉਂਕਿ 7 ਮੈਂਬਰੀ ਸ਼੍ਰੋਮਣੀ Akali dal ਦੇ ਵਿੱਚ ਜਿਹੜੀ ਬਣੀ ਸੀ ਕਮੇਟੀ, ਉਸ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ, ਕਿਉਂਕਿ ਉਸ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀ, ਮਨਪ੍ਰੀਤ ਇਆਲੀ ਵੀ ਸੀ, ਇਕਬਾਲ ਸਿੰਘ ਝੁੰਦਾ ਵੀ ਸੀ, ਕਿਰਪਾਲ ਸਿੰਘ ਬਡੂੰਗਰ ਵੀ ਸੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਬੀਬੀ ਜਿਹੜੀ ਹੈ ਸਤਵੰਤ ਕੌਰ। ਯਾਨੀ ਕਿ 7 ਮੈਂਬਰੀ ਕਮੇਟੀ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਉਹਨੂੰ ਇੱਕ ਸਾਈਡ ਤੇ ਰੱਖ ਕੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਮਨਮਰਜ਼ੀ ਕੀਤੀ, ਆਪਣੀ ਮਨਮਰਜ਼ੀ ਅਨੁਸਾਰ ਹੀ ਨਵੀਂ ਭਰਤੀ ਸ਼ੁਰੂ ਕਰ ਦਿੱਤੀ। ਪਹਿਲਾਂ 15 ਲੱਖ, ਫਿਰ 17, ਫਿਰ 37 ਲੱਖ, ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 18 ਲੱਖ ਵੋਟਾਂ ਪਈਆਂ ਨੇ 13 ਉਮੀਦਵਾਰਾਂ ਨੂੰ, ਯਾਨੀ ਕਿ 13 ਦੇ ਵਿੱਚੋਂ ਨੌਵਾਂ ਦੀ ਤਾਂ ਜ਼ਮਾਨਤ ਜ਼ਬਤ ਹੋਈ ਹੈ, ਜਿਹੜੇ ਐਜ਼ ਏ ਸਾਂਸਦ ਦੀ ਚੋਣ ਲੜ ਰਹੇ ਸੀ 2024 ਦੇ ਵਿੱਚ। ਇਸ ਦਾ ਖੁਲਾਸਾ ਤਾਂ ਕੀਤਾ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਕਿਸ ਤਰ੍ਹਾਂ ਧੂੜ ਝੋਕੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਪੰਥਕ ਲੋਕਾਂ ਦੀਆਂ ਅੱਖਾਂ ਦੇ ਵਿੱਚ। ਉਹਨਾਂ ਨੇ ਕਿਹਾ ਅਜਿਹਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹੁਣ ਪੰਥਕ ਲੋਕ ਵੀ, ਸਿੱਖ ਭਾਈਚਾਰਾ ਵੀ ਕਹਿ ਰਿਹਾ ਹੈ ਕਿ ਸ਼੍ਰੋਮਣੀ Akali dal ਦੀ ਵਾਗਡੋਰ ਜਿਹੜੀ ਹੈ ਉਹ ਦੇ ਦਿਓ ਬਾਗੀ ਧੜੇ ਨੂੰ, ਯਾਨੀ ਕਿ ਸ਼੍ਰੋਮਣੀ Akali dal ਸੁਧਾਰ ਲਹਿਰ ਧੜੇ ਨੂੰ ਜੇਕਰ ਸ਼੍ਰੋਮਣੀ Akali dal ਦੀ ਵਾਗਡੋਰ ਦਿੱਤੀ ਜਾਵੇ ਤਾਂ ਬੈਸਟ ਹੋਵੇਗਾ। ਉਸ ਦੇ ਨਤੀਜੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਵਧੀਆ, ਬਹੁਤ ਉੱਚੇ ਪੱਧਰ ਤੇ ਆਉਣਗੇ ਅਤੇ ਸ਼੍ਰੋਮਣੀ Akali dal ਦੀ ਸਰਕਾਰ ਬਿਨਾਂ ਗਠਬੰਧਨ ਤੋਂ ਬਣੇਗੀ। ਇਸ ਨੂੰ ਲੈ ਕੇ ਵੱਡਾ ਫੈਸਲਾ ਆ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਸ਼੍ਰੋਮਣੀ Akali dal ਦਾ ਸੁਧਾਰ ਲਹਿਰ ਧੜਾ ਹਾਲੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਭਗੌੜਾ ਹੋਇਆ ਹੈ, ਮੁਨੱਕਰ ਹੋਏ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ ਹੈ, ਅਸੀਂ ਮੱਥਾ ਨਹੀਂ ਲਾਇਆ। ਜੇਕਰ ਹੁਣ ਗੱਲ ਕਰੀਏ ਸ਼੍ਰੋਮਣੀ Akali dal ਦੇ ਸੁਧਾਰ ਲਹਿਰ ਧੜੇ ਦੀ, ਸੂਤਰ ਦੱਸਦੇ ਨੇ ਨਵੀਂ ਭਰਤੀ ਵੀ ਉਹਨਾਂ ਵੱਲੋਂ ਕੀਤੀ ਜਾਵੇਗੀ ਅਤੇ ਸ਼੍ਰੋਮਣੀ Akali dal ਦੀ ਵਾਗਡੋਰ ਵੀ ਉਹਨਾਂ ਦੇ ਹੱਥ ਵਿੱਚ ਦਿੱਤੀ ਜਾਵੇਗੀ, ਯਾਨੀ ਕਿ ਮਹਾਯੁੱਧ ਹੋਵੇਗਾ ਸ਼੍ਰੋਮਣੀ Akali dal ਦੇ ਵਿੱਚ। ਸੁਖਬੀਰ ਸਿੰਘ ਬਾਦਲ ਜੱਦੋ ਜਹਿਦ ਕਹਿ ਰਹੇ ਨੇ, ਕਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪ੍ਰੈਸ਼ਰ ਬਣਾਉਂਦੇ ਨੇ, ਕਦੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੇ, ਕਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ। ਲੇਕਿਨ ਸੂਤਰ ਦੱਸਦੇ ਨੇ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਵੱਲੋਂ ਨਿਰਪੱਖ ਹੋ ਕੇ, ਸਵਰਾਜ ਹੋ ਕੇ ਜਿਹੜੀ ਹੈ ਸਾਰੀ ਵਾਗਡੋਰ ਸ਼੍ਰੋਮਣੀ Akali dal ਦੀ ਸ਼੍ਰੋਮਣੀ Akali dal ਦੇ ਸੁਧਾਰ ਲਹਿਰ ਧੜੇ ਨੂੰ ਸੌਂਪੀ ਜਾਂਦੀ ਹੈ ਤਾਂ ਬਹੁਤ ਵਧੀਆ ਹੋਵੇਗਾ। ਇਸ ਦੇ ਰਿਜ਼ਲਟ ਵੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੋਜ਼ਿਟਿਵ ਆਉਣਗੇ। ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ Akali dal ਤੋਂ ਲਾਂਭੇ ਕਰਨਾ ਹੀ ਬੈਸਟ ਹੈ, ਬੈਟਰ ਹੈ ਸ਼੍ਰੋਮਣੀ Akali dal ਵਾਸਤੇ। ਧੰਨਵਾਦ।